ਐਨ ਸ਼ੀਸ਼ੇ ਵਾਂਗੂ ਚਮਕਦਾ ਫਰਸ਼।
ਬਾਈ, ਕਈ ਬੰਦੇ ਐਂ ਕਹਿ ਦਿੰਦੇ ਆ ਵੀ ਉੱਪਰ ਰੰਗ ਕਰਾਇਆ ਹੋਇਆ ਬਿਲਗੇ ਦਾ, ਉਹ ਕੰਮ ਤਾਂ ਨਹੀਂ ਹੈਗਾ?
ਨਾ।
ਹਾਂ।
ਨਾ, ਓਰੀਜਨਲ ਟਰਾਲਾ।
ਠੀਕ ਆ।
ਸ਼ੀਸ਼ੇ ਵਾਂਗੂ ਚਮਕਦਾ, ਬਾਹਰ ਖੜਾ ਲੋਕਾਂ ਜੰਗ ਲੱਗ ਜਾਂਦੀ ਹੈ।
ਅੱਛਾ।
ਇਹਨੂੰ ਜੰਗ ਨਹੀਂ ਲੱਗੀ ਹਾਲੇ ਤੱਕ।
ਬਾਕੀ ਬਾਈ, ਸ਼ੋਅ ਦਾ, ਬਾਡੀ ਦਾ ਟਰੈਕਟਰ ਸਾਰਾ ਓਰੀਜਨਲ A to Z, battery ਬਕਸਾ?
ਬੈਟਰੀ ਨਵੀਂ।
ਹੈਂ?
ਬੈਟਰੀ ਨਵੀਂ।
ਬੈਟਰੀ ਨਵੀਂ ਆ ਬਾਈ?
ਹਾਂਜੀ।
ਓਕੇ, ਠੀਕ ਆ, ਬੈਟਰੀ ਨਵੀਂ ਆ ਬਾਈ, ਬੰਪਰ ਲੱਗਿਆ ਹੋਇਆ ਬਾਈ, ਸਾਇਲੈਂਟ ਟਰੈਕਟਰ ਆ ਬਾਈ, ਚਲਾਈ ਚਲੂਈ ਦਾ ਪੂਰਾ ਘੈਂਟ ਹੈ। ਲੈ ਵੀਰੇ, ਮਾੜਾ ਉਹ ਦਿਖਾ ਦੇ ਯਾਰ, ਪ੍ਰੈਸ਼ਰ ਦਿਖਾ ਦੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਆਪਣੇ ਪਿੰਡ ਝੱਲੀਆਂ ਖੁਰਦ ਤੋਂ। ਤੇ ਆਪਾਂ ਨੇ ਤੁਹਾਨੂੰ ਅੱਜ ਬਾਈ ਦੋ ਚੀਜ਼ਾਂ ਦਿਖਾਉਣੀਆਂ, ਇੱਕ ਟਰੈਕਟਰ 475 ਤੇ ਇੱਕ 14 ਫੁੱਟਾ ਟਰਾਲਾ ਬਾਈ ਬਿਲਗੇ ਦਾ ਬਣਿਆ ਹੋਇਆ ਤਾਰਾ ਸਿੰਘ ਦਾ। ਠੀਕ ਹੈ ਜੀ, ਤੇ ਦੋਨੋਂ ਚੀਜ਼ਾਂ ਹੈਗੀਆਂ ਸਾਡੇ ਹੈਪੀ ਬਾਈ ਦੀਆਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਹਾਂ, ਵਧੀਆ ਜੀ ਐਨ।
ਠੀਕ ਹੈ ਜੀ। ਤੇ ਬਾਈ ਟਰਾਲਾ ਵੇਚਣ ਦਾ ਤਾਂ ਬਾਈ ਕੱਦੇ ਹੀ ਵਿਚਾਰ ਕਰ ਰਿਹਾ, ਵਿੱਚ ਨੂੰ ਇੱਕ ਦੋ ਵਾਰ ਕਿਸੇ ਕਾਰਨ ਕਰਕੇ ਕੈਂਸਲ ਵੀ ਹੋ ਗਿਆ। ਤੇ ਹੁਣ ਬਾਈ ਇਹਨਾਂ ਦਾ ਮਨ ਬਣਿਆ ਵੀ ਟਰਾਲਾ ਲੈਣਾ ਬੜਾ, ਤਾਂ ਕਰਕੇ ਹੁਣ ਪੱਕਾ ਮਨ ਬਣਾ ਲਿਆ ਵੀ ਟਰਾਲਾ ਵੇਚਣਾ ਬਾਈ।
ਟਰਾਲਾ ਵੇਚਣਾ ਹੈ, ਵੇਚਣਾ ਹੈ ਜੀ।
ਠੀਕ ਹੈ ਜੀ। ਤੇ ਨਾਲ ਦੀ ਨਾਲ ਟਰੈਕਟਰ ਹੈ 475। ਵੀਰੇ, ਮਾੜਾ ਆ ਕੋਲ ਨੂੰ ਆ ਕੇ ਟਰੈਕਟਰ ਦਿਖਾ, ਪਹਿਲਾਂ ਟਰੈਕਟਰ ਬਾਰੇ ਚਾਨਣਾ ਪਾਉਂਦੇ ਜੀ ਆਪਾਂ। ਬਾਈ, ਮਾਡਲ ਕਿਹੜਾ ਜੀ ਇਹ?
96 ਜੀ।
96 ਮਾਡਲ ਹੈ। ਠੀਕ ਹੈ ਜੀ, 96 ਮਾਡਲ ਟਰੈਕਟਰ ਆ ਬਾਈ, ਹੈ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ, ਕਿਤੇ ਕਿਤੇ ਕਲਮ ਨਹੀਂ ਲੱਗੀ ਵੀ।
ਗਾਰੰਟੀ ਹੈ ਪੂਰੀ?
ਪੂਰੀ ਗਾਰੰਟੀ।
ਅੱਛਾ ਬਾਈ, ਪਿਛਲੇ ਟਾਇਰ ਹੈਗੇ ਆ ਬਿਰਲਾ ਕੰਪਨੀ ਦੇ ਬਾਈ?
ਬਿਰਲਾ ਦੇ।
ਬਿਰਲਾ ਟਾਇਰ ਪੱਕੇ ਹੀ ਹੁੰਦੇ ਨਾ ਬਾਈ?
ਪੱਕੇ ਪੱਕੇ।
ਪੱਕੇ ਟਾਇਰ ਆ ਬਿਰਲਾ ਦੇ, ਤਕਰੀਬਨ 85-90 ਪੈਸੇ ਟਾਇਰਾਂ ਦੀ ਕੰਡੀਸ਼ਨ ਖੜੀ ਹੈ। ਠੀਕ ਹੈ ਜੀ, ਬਾਕੀ ਤੁਸੀਂ 5-4 ਪੈਸੇ ਘੱਟ ਮੰਨ ਲਓ। ਵੀਰੇ, ਦਿਖਾ ਮਾੜੇ ਟਾਇਰ ਕੋਲੋਂ ਆ ਕੇ। ਲਓ ਜੀ, ਹੈ ਬਾਈ, ਰਿੰਮਾਂ ਦਾ ਰੰਗ ਚੈੱਕ ਕਰੋ, ਦਿਖਾ ਬਾਈ ਕੋਲੋਂ ਐਨ। ਰਿੰਮਾਂ ਐਨ ਪਏ ਆ ਬਾਈ ਲਾਲ, ਕਿਤੇ ਵੀ ਕੋਈ ਮਾੜੀ ਮੋਟੀ ਉਹ ਨਹੀਂ ਹੈਗੀ, ਸਾਰੇ ਬਾਈ ਓਰੀਜਨਲ ਆ। ਰਿੰਮਾਂ ਤੇ ਮਾੜੀ ਮੋਟੀ ਕਿਤੇ ਹਲਕੀ ਫੁਲਕੀ ਸਪਰੇਅ ਮਾਰੀ ਹੋਈ ਹੈ, ਜਮੀ ਨਾ ਮਾਤਰ ਜੀ, ਵੈਸੇ ਲਗਭਗ ਸਾਰੇ ਓਰੀਜਨਲ ਹੈ ਬਾਈ। ਠੀਕ ਹੈ ਜੀ, ਆ ਸਾਰੀਆਂ ਕਿਨਾਰੀਆਂ ਕਨੂਰੀਆਂ ਰੰਗ ਨਾਲ ਦਾ। ਮਗਰਾੜ ਦਿਖਾ ਦੇ ਵੀਰੇ ਇੱਧਰ ਆ ਕੇ। ਪਿੱਛੋਂ ਦੇਖ ਲਓ ਬਾਈ ਮਗਰਾੜ, ਕਿਤੇ ਕੋਈ ਨਹੀਂ ਹੈਗਾ ਮਗਰਾੜਾਂ ਨੂੰ, ਐਨ ਪੂਰੇ ਵਧੀਆ ਪਏ ਆ।
ਐ ਘੁੰਮਣਾ ਪੈਣਾ ਪਜਾਮੇ ਕਰਕੇ।
ਉੱਪਰੋਂ ਦਿਖਾ ਦੇ ਵੀਰੇ ਰੰਗ ਮਗਰਾੜਾਂ ਦਾ। ਬਾਈ, ਨੰਬਰ ਵੀ ਰੋਪੜ ਦਾ ਹੀ ਹੈ, ਹੈਂ?
ਰੋਪੜ ਦਾ ਜੀ।
ਇੱਧਰ ਵੀ ਦਿਖਾ ਦੇ ਬਾਈ। ਠੀਕ ਹੈ ਜੀ, ਇੱਧਰ ਨੂੰ ਆ ਜਾਓ। ਆਹ ਰਿਮ ਦਾ ਬਾਈ ਰੰਗ ਦੇਖ ਲਓ, ਐਨ ਪੂਰਾ ਪਿਆ। ਇਹ ਬਾਈ ਸਾਰਾ ਓਰੀਜਨਲ, ਇਹ ਤੇ ਨਹੀਂ ਕਿਤੇ ਵੀ ਕੁਝ ਵੀ ਹੋਇਆ ਵਾ। ਠੀਕ ਹੈ ਜੀ। ਬਾਕੀ ਬਾਈ ਸ਼ੋਅ ਦਾ, ਬਾਡੀ ਦਾ ਟਰੈਕਟਰ ਸਾਰਾ ਓਰੀਜਨਲ A to Z, battery ਬਕਸਾ?
ਬੈਟਰੀ ਨਵੀਂ।
ਹੈਂ?
ਬੈਟਰੀ ਨਵੀਂ।
ਬੈਟਰੀ ਨਵੀਂ ਆ ਬਾਈ?
ਹਾਂਜੀ।
ਓਕੇ, ਠੀਕ ਆ, ਬੈਟਰੀ ਨਵੀਂ ਆ ਬਾਈ, ਬੰਪਰ ਲੱਗਿਆ ਹੋਇਆ। ਤੇ ਬਾਕੀ ਬਾਈ ਆ ਦਿਖਾ ਦੇ ਮੂਹਰੇ ਤੇ, ਕਈ ਵਾਰ ਇੱਥੋਂ ਆ ਚੀਜ਼ਾਂ ਨਾ ਇਹਦੀਆਂ ਸਾਈਡ ਥੱਲੇ ਨੂੰ ਮਤਲਬ ਕਿ ਖਰਾਬ ਹੋ ਜਾਂਦਾ। ਆ ਜਾਓ ਬਾਈ, ਥੋੜਾ ਜਿਹਾ ਕੈਮਰੇ ਤੇ ਪਿੱਛੇ ਪਿੱਛੇ ਜਾਈ ਜਾਂਦਾ, ਉਹਦਾ ਵੀ ਤੁਹਾਨੂੰ ਰੀਜ਼ਨ ਦੱਸਦੇ ਆ ਕਾਹਤੇ ਜਾਂਦਾ। ਤੇ ਕੋਈ ਚੱਕਰ ਨਹੀਂ ਬਾਈ, ਆਪਣੇ ਜ਼ਿਮੀਂਦਾਰ ਭਰਾ ਸਾਰੇ ਇਦਾਂ ਹੀ ਫਿਰਦੇ ਹੁੰਦੇ ਖੇਤਾਂ।
ਬਾਈ ਸਿਵਲ ਬਾਈ ਸਿਵਲ ਵਿੱਚ ਹੈਗੇ।
ਤੇ ਸਟਾਰਟ ਕਰ ਦਈਏ ਬਾਈ?
ਕਰ ਦੋ ਜੀ।
ਲੈ ਬਾਈ।
ਜਮਾਂ ਹੀ ਸਾਇਲੈਂਟ ਟਰੈਕਟਰ ਹੈ ਬਾਈ, ਚਲਾਈ ਚਲੂਈ ਦਾ ਪੂਰਾ ਘੈਂਟ ਹੈ। ਲੈ ਵੀਰੇ, ਮਾੜਾ ਉਹ ਦਿਖਾ ਦੇ, ਐਲ ਪ੍ਰੈਸ਼ਰ ਦਿਖਾ ਦੇ। ਐਲ ਪ੍ਰੈਸ਼ਰ ਚੈੱਕ ਕਰ ਲਓ। ਲਓ ਜੀ, ਪੂਰਾ ਐਨ ਓਕੇ ਪਿਆ। ਤੇ ਨੰਬਰ ਵੀ ਬਾਈ ਰੋਪੜ ਦਾ ਏ। ਬਾਈ, ਪੀਟੀਓ ਪੂਟੀਓ ਵਧੀਆ ਚੱਲਦੀ ਐ ਨਾ?
ਵਧੀਆ ਵਧੀਆ ਐਨ।
ਓਕੇ ਐਨ।
ਰੋਟਾਵੇਟਰ ਖਿੱਚਦਾ 7 ਫੁੱਟਾ।
ਓਕੇ, ਰੋਟਾਵੇਟਰ ਚਲਾਉਂਦੇ ਹੈ?
ਹਾਂਜੀ।
ਹੁਣ ਤਾਂ ਬੜਾ ਲੈ ਲਿਆ ਤੁਸੀਂ?
ਹੁਣ ਬੜਾ ਲਿਆਂਦਾ ਜੀ।
ਠੀਕ ਹੈ। ਬਾਈ ਨੇ ਟਰੈਕਟਰ ਬਾਈ 3630 ਲਿਆ 4x4। ਕਿਵੇਂ, ਵਧੀਆ ਚੱਲਦਾ ਬਾਈ?
ਬਹੁਤ ਵਧੀਆ।
ਦੰਦਾ ਨਿਆਰੇ ਪੂਰੇ?
ਐਨ ਨਜ਼ਾਰੇ।
ਠੀਕ ਆ। ਤੇ ਬਾਕੀ ਇਹਦਾ ਮੁੱਲ ਬਾਈ ਦੱਸਦੇ ਆ ਬਾਅਦ ਚ, ਪਹਿਲਾਂ ਟਰਾਲਾ ਵੀ ਦਿਖਾ ਦਈਏ।
ਹਾਂ, ਟਰਾਲਾ ਦਿਖਾ ਦਿਓ ਜੀ।
ਟਰਾਲਾ ਦਿਖਾਓ ਬਾਈ, ਆ ਜਾਓ ਹੈਪੀ ਬਾਈ, ਆ ਜਾ।
ਆ ਕੇ ਦਿਖਾ ਦਈਏ।
ਟਰਾਲਾ ਬਾਈ ਦੇਖੋ, ਤਾਰੇ ਸਿੰਘ ਬਿਲਗੇ ਦਾ ਟਰਾਲਾ। ਇਹ ਬਾਈ ਟਰਾਲਾ ਨਾ ਬਾਈ ਕਹਿੰਦਾ ਅਸੀਂ ਆਪ ਕੋਲ ਖੜ ਕੇ ਬਣਾਇਆ ਹੋਇਆ ਟਰਾਲਾ, ਬਾਈ ਦਾ ਨਵਾਂ ਬਣਾਇਆ ਵਾ ਇਹ। ਬਾਈ, ਕਿੰਨਾ ਮਾਡਲ ਹੋਊਗਾ ਇਹ?
18 ਜੀ।
2018 ਬਾਈ, 18 ਮਾਡਲ ਹੈ ਟਰਾਲਾ। ਰੰਗ ਬਾਈ ਇਹਨਾਂ ਨੇ ਦੂਜੀ ਵਾਰ ਕਰਾਇਆ ਤਾਂ ਹੁਣ ਪਿੱਛੇ ਜੇ ਨਾ, ਦੂਜੀ ਵਾਰ ਰੰਗ ਕਰਾਇਆ ਦਾ।
ਦੂਜੇ ਕਰਾਤਾ ਜੀ, ਕਰਾਇਆ ਤਾ ਜੀ।
ਦੇਖ ਲਓ, ਸਾਰਾ ਬਾਈ ਸੇਲ ਦਾ ਮਾਲ ਲੱਗਿਆ ਹੋਇਆ। ਠੀਕ ਹੈ, ਦਿਖਾ ਦੇ ਵੀਰੇ, ਕੱਲੀਆਂ ਕੱਲੀਆਂ ਮੋਹਰਾਂ ਦਿਖਾ ਦੇ। ਠੀਕ ਹੈ, ਤੇ ਟਾਇਰ ਬਾਈ ਕਿੰਨੇ ਕੁ ਹੋਣਗੇ? 45 ਕੁ ਪੈਸੇ ਹੋਣਗੇ?
45, 45 ਕੁ ਪੈਸੇ।
40 45 ਪੈਸੇ ਟਾਇਰ ਆ, ਵਧੀਆ ਏ ਪੂਰਾ। ਗੰਨਾ ਬਾਈ ਕਿੰਨੇ ਕੁਇੰਟਲ ਦਾ ਗੰਨਾ ਢੋ ਦੂੰਗੇ ਇਹ?
ਚਾਹੇ 200 ਕੁਇੰਟਲ ਪਾ ਲਓ ਜੀ।
ਓਕੇ।
100 ਕੁਇੰਟਲ ਦਾ ਰੇਹ ਲੱਦਿਆ ਵੀ ਜੀ।
ਪਿੱਛੋਂ ਬਾਈ ਡਾਲਾ ਡੂਲਾ ਦੇਖ ਲਓ, ਐਨ ਪੂਰਾ ਓਕੇ ਪਿਆ। ਲੋ ਜੀ ਬਾਈ ਹੈਪੀ ਬਾਈ, ਬਿਲਗਿਆਂ ਦੀ ਬਣਤਰ ਲੈਦੀ ਉਹ ਆ।
ਸਫਾਈ ਬਹੁਤ ਆ।
ਹੈਂ?
ਸਫਾਈ ਬਹੁਤ ਆ।
ਹਾਂ ਬਿਲਕੁਲ, ਕੋਈ ਸ਼ੱਕ ਨਹੀਂ ਹੈਗਾ ਬਾਈ।
6 ਐਮਐਮ ਦਾ ਫਰਸ਼ ਐਨ ਸ਼ੀਸ਼ੇ ਵਾਂਗੂ ਚਮਕਦਾ ਫਰਸ਼।
ਬਾਈ ਕਈ ਬੰਦੇ ਐਂ ਕਹਿ ਦਿੰਦੇ ਆ ਵੀ ਉੱਪਰ ਰੰਗ ਕਰਾਇਆ ਹੋਇਆ ਬਿਲਗੇ ਦਾ, ਉਹ ਕੰਮ ਤਾਂ ਨਹੀਂ ਹੈਗਾ?
ਨਾ।
ਹਾਂ।
ਨਾਲ ਲਾ ਦੇ ਜਿਹੜਾ ਟਰਾਲਾ ਸ਼ੀਸ਼ੇ ਵਾਂਗੂ ਚਮਕਦਾ, ਬਾਹਰ ਖੜਾ ਲੋਕਾਂ ਜੰਗ ਲੱਗ ਜਾਂਦੀ ਹੈ।
ਠੀਕ ਆ। ਅੱਛਾ।
ਇਹਨੂੰ ਜੰਗ ਨਹੀਂ ਲੱਗੀ ਹਾਲੇ ਤੱਕ।
ਓਕੇ।
ਬਾਹਰੇ ਖੜਦਾ ਜਿੱਦਾਂ ਲਿਆਂਦਾ 18 ਦਾ ਹੀ।
ਅੱਛਾ, ਤੇ ਬਾਈ ਨਾਲ ਸਾਨੂੰ ਬਾਈ ਆ ਵੀ ਨਾਲ ਆਪਣੇ ਝੰਡੇ ਨਾਲੇ ਦੇਣੇ ਆ
ਹਾਂ, ਮੈਂ ਵੀ ਚੱਲ ਜਾਊਂਗਾ।
ਕੈਨੇਡਾ। ਠੀਕ ਆ, ਠੀਕ ਆ।
ਝੰਡੇ ਨਾਲੇ ਜਾਣੇ।
ਓਕੇ।
ਕੈਨੇਡਾ ਦੇ।
ਬਾਈ ਵਜਨ ਕਿੰਨਾ ਕੁ ਹੋਊ ਇਹਦਾ ਤਕਰੀਬਨ?
28 27 28 ਕੁਇੰਟਲ ਹੋਊਗਾ।
ਠੀਕ ਆ।
ਹਾਂ ਜੀ।
ਬਾਈ ਹਿੱਸਾ ਵੀ ਦੁਬਾਰਾ ਪਿਓਰ ਰੇਲ ਵਾਲਾ ਲੱਗਿਆ ਵਾ।
ਦਿਖਾ ਹਿੱਸਾ, ਰੇਲ ਦਾ ਹਿੱਸਾ ਪਿਓਰ।
ਹੈਂ?
ਪਿਓਰ ਹਿੱਸਾ ਜੀ। ਹੁਣ ਤਾਂ ਲੱਠਾਂ ਲੱਗਦੀਆਂ,
ਠੀਕ ਆ, ਓਕੇ।
ਪਹਿਲਾਂ ਹਿੱਸੇ ਲੱਗਦੇ ਤੇ ਰੇਲ ਦੇ।
ਵੇਟ ਬਾਈ 28 ਕੁਇੰਟਲ ਹੈ?
ਹਾਂਜੀ।
28 ਕੁਇੰਟਲ ਵੇਟ ਬਹੁਤ ਹੁੰਦਾ 14 ਫੁੱਟੇ ਦਾ।
ਗੰਨੇ ਵਾਲੇ ਰਸ ਲੱਗੇ ਵੀ, ਘੜਲੀਆਂ ਲੱਗੀਆਂ ਵੀਆਂ। ਮੰਜੀ
ਬਾਈ ਆ ਦੇਖੋ ਬਿਲਗੇ ਦੀ ਨਾ ਬਾਈ ਆਹ ਸਾਰਿਆਂ ਨੂੰ ਵਧੀਆ ਪਛਾਣ ਆ ਜਿਹੜੀ ਇਹਨਾਂ ਦੀ ਬਿਲਡਿੰਗ ਹੈ ਨਾ, ਇਹਨਾਂ ਦੀ ਬਿਲਡਿੰਗ ਲੈਦੀ ਹੋਆ ਸਾਰਿਆਂ ਨਾਲੋਂ। ਠੀਕ ਆ, ਟਰਾਲੇ ਬਹੁਤ ਬਣਾਉਂਦੇ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ।
ਬਿਲਗੀ ਬਣਾ ਕੇ ਲਿਆਉਣਾ ਬਾਈ 16 ਫੁੱਟਾ।
ਅੱਛਾ, ਨਹੀਂ ਨਾਲੇ ਬਾਈ ਕਹਿੰਦਾ ਬੜਾ ਬਣਾਉਣਾ ਸੀ ਹੋਰ।
ਹਾਂ, 16 18 ਬਣਾ ਲੂੰਗੇ।
ਅੱਛਾ ਠੀਕ ਆ।
ਹਾਂ।
ਦੇਖ ਲਾ ਬਾਈ, ਕੱਲੇ ਕੱਲੇ ਐਂਗਲ ਤੇ ਹਰੇਕ ਤੇ ਸੇਲ ਦਾ ਮਾਲ ਲੱਗਿਆ ਹੋਇਆ, ਕੋਈ ਚੀਜ਼ ਆਏ ਨਹੀਂ ਹੈਗੀ। ਬਾਈ ਇਹਨਾਂ ਨੇ ਪੂਰੇ ਬਾਈ ਸ਼ੌਂਕੀ ਐਨ ਪੂਰੇ ਵਧੀਆ ਕਹਿ ਕੇ ਬਣਾਇਆ ਹੋਇਆ ਬਾਈ। ਇੱਧਰੋਂ ਦਿਖਾ ਦੇ ਮੂਹਰੇ ਤੇ ਹਿੱਸਾ ਉਸਾ, ਕਿਤੇ ਵੀ ਚਾਸੀ ਨੂੰ, ਕਿਤੇ ਗਾਡਰ ਨੂੰ, ਕਿਤੇ ਉਹ ਨਹੀਂ ਹੈਗਾ। ਲੋ ਜੀ, ਬਾਈ ਰੇਲ ਦਾ ਹਿੱਸਾ ਆਹ ਗੋਲ ਹੁੰਦਾ ਪਿਓਰ, ਹਨਾ?
ਗੱਬੇ ਤੇ ਪਤਲਾ ਹੁੰਦਾ, ਸਾਈਡਾਂ ਗੋਲ ਹੁੰਦੀਆਂ।
ਗੱਬੇ ਤੇ ਪਤਲਾ ਹੁੰਦਾ ਹੈ।
ਹੂੰ ਹੂੰ।
ਅੱਛਾ ਬਾਈ, ਆ ਵੀ ਬਾਈ ਨੇ ਨਵੀਂ ਗੱਲ ਸੀ, ਬਾਈ ਕਹਿੰਦਾ ਗੱਬੇ ਤੇ ਪਤਲਾ ਹੁੰਦਾ ਹੈ। ਠੀਕ ਹੈ ਜੀ।
ਹਾਂ।
ਆ ਆਪਣਾ ਗਾਡਰ 10 ਇੰਚੀ ਆ ਬਾਈ?
ਹੈ ਉਹ ਹੈ ਜੀ।
ਗਾਡਰ 10 ਇੰਚੀ ਆ?
10 ਇੰਚੀ ਜੀ।
ਠੀਕ ਹੈ ਜੀ, 10 ਇੰਚੀ ਗਾਡਰ ਹੈ ਬਾਈ।
ਉਹ ਫੜ।
ਤੇ ਬਾਕੀ ਬਣਤਰ ਬਹੁਤ ਸੋਹਣੀ ਆ ਟਰਾਲੇ ਦੀ। ਬਾਕੀ ਜਿਹਨੇ ਦੇਖਣਾ ਬਾਈ ਆਪੇ ਨੁਕਸ ਕੱਢਣੇ ਹੋਏ ਉਰੇ ਆ ਕੇ ਕੱਢ।
ਆਹ ਨੁਕਸ ਕੱਢੋ ਆ ਕੇ, ਨੁਕਸ ਕੱਢਣਾ ਚਾਹੀਦਾ ਆ ਕੇ।
ਹਾਂ ਨੁਕਸ ਕੱਢਣਾ ਚਾਹੀਦਾ ਬਾਈ। ਠੀਕ ਆ। ਮੂਹਰੋਂ ਦੇਖ ਲਓ ਬਾਈ, ਹੁੱਕ ਵੀ ਹੈਪੀ ਬਾਈ ਕਿੰਨੀ ਹੋਊਗੀ ਇਹ ਲੰਬਾਈ?
50 52।
50 ਇੰਚ ਹੈ?
50 52 ਹੈ।
50 52 ਇੰਚ ਬਹੁਤ ਹੈ।
ਬਹੁਤ।
ਅੱਛਾ ਠੀਕ ਹੈ ਬਾਈ। ਇਹਨਾਂ ਦੀ ਬਿਲਗੇ ਵਾਲਿਆਂ ਦਾ ਕੋਈ ਹੁੱਕ ਦਾ ਵੀ ਫਰਕ ਹੁੰਦਾ?
ਨਿਊ ਹਾਲੈਂਡ ਦੀ 55 ਹੁੰਦੀ ਹੈ।
ਅੱਛਾ ਓਕੇ।
ਹੂੰ।
ਤੇ ਲੋ ਬਾਈ, ਜੋ ਕੋਈ ਵੀ ਮੇਰਾ ਵੀਰ ਬਾਈ ਹੋਇਆ ਟਰਾਲਾ ਲੈਣ ਦਾ ਚਾਹਵਾਨ ਆ।
ਨਾ ਮੰਜੀ ਲੱਗੀ ਵੀ, ਸਭ ਕੁਝ ਲੱਗਿਆ ਹੋਇਆ, ਗੰਨੇ ਦਾ ਸਿਸਟਮ ਦਿਖਾ ਦੇ ਤੂੰ।
ਠੀਕ ਆ। ਆਇਓ ਬਾਈ ਇੱਧਰ ਵੀ ਦਿਖਾ ਦੇ ਯਾਰ, ਇੱਧਰ ਤਾਂ ਦਿਖਾਇਆ ਨਹੀਂ। ਓਕੇ, ਮੰਜੀ ਲੱਗੀ ਹੋਈ ਆ ਬਾਈ, ਇਹਦੇ ਥੱਲੇ ਟੂਲ ਬਾਕਸ ਹੈ।
ਸਭ ਕੁਝ ਲਾਇਆ ਬਾਈ, ਭੈਣ ਚੋ 200 ਕੁਇੰਟਲ 100 ਕੁਇੰਟਲ ਦਾ ਮਾਲ ਲੱਦਿਆ ਵਾ।
ਠੀਕ ਆ। ਇੱਧਰ ਉਹ ਵੀ ਬਣਾਈ ਹੋਈ ਆ ਬਾਈ ਕੁਛ, ਉਹ ਥੱਲੇ ਬਕਸਾ ਇੱਕ ਹੋਰ ਬਣਾਇਆ ਹੋਇਆ ਛੋਟਾ ਜਿਹਾ, ਦੇਖੋ ਬਕਸਾ ਬਾਈ।
280 ਦਾ, ਉਹ 5.5 ਦਾ।
ਪੂਰਾ ਵਧੀਆ ਟਰਾਲਾ ਬਾਈ, ਕਿਸੇ ਨੇ ਲੈਣਾ ਹੋਇਆ ਅੱਖਾਂ ਬੰਦ ਕਰਕੇ ਲੈ ਲਿਓ, ਗਾਰੰਟੀ ਆ ਆਪਣੀ ਕਿਉਂਕਿ।
ਹੁਣ ਬਣਾਉਂਗਾ 18 6.25 ਦਾ।
ਤੇ ਹੁਣ ਬਾਈ ਆਪਾਂ ਤੁਹਾਨੂੰ ਦੱਸਦੇ ਹਾਂ ਰੇਟ ਇਹਨਾਂ ਦੇ। ਹੈਪੀ ਬਾਈ ਰੇਟ ਦੱਸ ਇਹਦਾ ਜਾਇਜ਼ ਆ ਕਿੰਨਾ ਲੈਣਾ, ਲੈਣੇ ਦੇਣੇ ਵਾਲਾ ਮੁੱਲ।
ਟਰਾਲੇ ਦਾ 3,40,000 ਰੁਪਈਆ ਜੀ।
ਓਕੇ,
ਟਰੈਕਟਰ ਦਾ 1,70,000 ਰੁਪਈਆ।
170 ਜਾਇਜ਼ ਮੁੱਲ ਹੈ।
ਹਾਂਜੀ, ਜਾਇਜ਼ ਮੁੱਲ ਹੈ ਜੀ।
ਠੀਕ ਆ। ਤੇ ਲੋ ਜੀ ਬਾਈ, ਬਾਈ ਕਹਿੰਦਾ ਟਰਾਲਾ ਦਾ ਮੁੱਲ ਕਰਦੇ 340। ਠੀਕ ਹੈ ਜੀ। ਤੇ ਬਾਈ ਕੋਈ ਆਇਆ ਨਾ ਕਿਹੋ ਰੇਟ ਵੱਧ ਘੱਟ, ਕਿਉਂਕਿ ਜਦੋਂ ਆਪਾਂ ਆਪ ਲੈਣ ਤੁਰਦੇ ਹਾਂ, ਸਾਡੇ ਪਿੰਡ ਦੋ ਤਿੰਨ ਨਵੇਂ ਟਰਾਲੇ ਬਣ ਕੇ ਆਏ ਆ 16 ਫੁੱਟੇ। 16 ਫੁੱਟਾ ਦਾ ਬਾਈ ਇੱਕ ਆਪਣੇ ਅੰਦਰ ਵੀ ਖੜਾ ਬਾਈ ਦਾ ਟਰਾਲਾ।
ਗਿਆ ਹੋਇਆ ਹਰਿਆਣੇ ਨੂੰ ਗਿਆ ਹੋਇਆ।
ਅੱਛਾ ਗਿਆ ਹੋਇਆ। ਉਹ ਵੀ ਮੈਂ ਨਾ ਕਿੰਨੇ ਦਾ ਬਣ ਗਿਆ ਬਾਈ? 5 ਲੱਖ 'ਚ ਪੈ ਗਿਆ, 5.25 'ਚ ਪੈ ਗਿਆ।
5.25 ਲੱਖ ਰੁਪਈਏ ਦਾ ਜੀ।
ਤੇ ਇਹਦੇ ਵਿੱਚੋਂ ਬਾਈ ਜਿੰਨਾ ਵੀ ਜਾਇਜ਼ ਮਾਣ ਤਾਣ ਹੋਊਗਾ ਬਾਈ ਉਹ ਕਰ ਦਿਓ।
ਹਾਂ, ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਹੈ, ਹੈ ਜੀ। ਕੋਈ ਬੰਦਾ ਜੇ ਦੂਰੋਂ ਆਵੇ ਜੇ ਨੇੜੋਂ ਆਵੇ,
ਚਾਹੇ ਨੇੜੇ ਤੇ ਹੋਵੇ ਚਾਹੇ ਦੂਰ ਤੋਂ ਹੋਵੇ, ਮਾਣ ਤਾਣ ਤਾਂ ਕਰਨਾ ਪੈਣਾ।
ਹਾਂ ਵਧੀਆ ਮਾਣ ਤਾਣ ਕਰ ਦਿਓ ਬਾਈ ਦਾ।
ਠੀਕ।
ਤੇ ਬਾਕੀ ਬਾਈ ਮੌਕੇ ਤੇ ਜਿੰਨਾ ਵੀ ਹੋਇਆ ਬਾਈ 5-10 ਹਜ਼ਾਰ ਥੋੜਾ ਮਾਣ ਤਾਣ ਕਰਕੇ ਤੋਰੂਗਾ। ਟਰਾਲਾ ਪੂਰਾ ਚੰਗਾ ਹੈ ਬਾਈ, ਕਿਤੇ ਤੁਸੀਂ ਆ ਕੇ ਉਂਗਲੀ ਨਹੀਂ ਧਰ ਸਕਦੇ ਹੈਗੇ। ਨਹੀਂ ਆਪਾਂ ਵਿੱਚੋਂ ਥੋੜੇ ਵਿੱਚ ਆਹ ਪਿਆ ਰੇਹ ਪਿਆ, ਨਹੀਂ ਵਿੱਚੋਂ ਦਿਖਾ ਦਿੰਦੇ ਬਾਈ ਵਿੱਚੋਂ।
ਸੀਸੇ ਵਾਂਗੂ ਚਮਕੂਗਾ ਫਰਸ਼।
ਓਕੇ ਠੀਕ ਆ।
ਹਾਂਜੀ,
ਸਿਰਫ ਬਾਈ ਥੋੜਾ ਜਿਹਾ ਇੱਕ ਮਸ਼ੀਨਰੀ ਬੜੀ ਲੈ ਲਈ, ਟਰੈਕਟਰ ਬੜਾ ਲੈ ਲਿਆ 4x4, ਤਾਂ ਕਰਕੇ ਥੋੜਾ ਜਿਹਾ ਚਲੋ ਬੰਦੇ ਨੂੰ ਹੋ ਜਾਂਦਾ ਵੀ ਹੁਣ ਟਰੈਕਟਰ ਬੜਾ ਲੈ ਲਿਆ।
ਫਰਸ਼ ਤਾਂ 18 ਫੁੱਟਾ ਬਣਾਉਣਾ ਪੈਣਾ।
ਇੱਕ ਸਾਡੇ ਪਿੰਡ ਦੋ ਤਿੰਨ ਟਰਾਲੇ ਬਣ ਕੇ ਆ ਗਏ ਬੜੇ ਹੈ ਬਾਈ, ਉਹਦੇ ਕਰਕੇ ਥੋੜਾ ਜਿਹਾ ਹੁੰਦਾ ਵੀ ਚਲੋ ਵੀ ਆਪਾਂ ਵੀ ਬਣਾ ਲਈਏ।
ਕੀੜਾ ਹੁੰਦਾ। ਹਾਂਜੀ, ਬੜਾ ਬਣਾ ਲਈਏ, ਬੜਾ ਬਣਾ ਲਈਏ, ਟ੍ਰੈਂਡ ਆ ਗਿਆ ਬੜੇ ਦਾ।
ਹੈ ਗੱਲ ਤਾਂ ਹੈ ਵੀ ਬਾਈ ਕੁਝ ਵੀ ਨਹੀਂ ਵੈਸੇ, ਜੇ ਹੁਣ ਆਪਾਂ ਗੰਨਾ ਹੀ ਢੋਣਾ ਉੱਪਰ ਇੱਕੋ ਲਾਈਨ ਦਾ ਫਰਕ ਪੈਣਾ ਹੈ, ਬਸ ਇੰਨਾ ਕੁ ਫਰਕ ਹੈ, ਬਸ ਇੱਕ ਮਨ ਦਾ ਹੀ ਉਹ ਹੁੰਦਾ।
ਗੱਲ ਤਾਂ ਕੁਛ ਨਹੀਂ ਹੈਗੀ। ਚਾਹੇ ਦੋ ਦਾ ਪੈ ਜੂ, ਬਸ ਦੋ ਦਾ ਪੈ ਜੂ।
ਤੇ ਕੁਝ ਥੋੜਾ ਬਾਈ ਸਮੇਂ ਦੇ ਹਿਸਾਬ ਨਾਲ ਹੈਪੀ ਬਾਈ ਚੇਂਜ ਹੋਈ ਜਾਂਦਾ ਹੈ।
ਬਣਾਵਾਂਗੇ, ਨਵਾਂ ਬਣਾਵਾਂਗੇ, ਬਿਲਗੇ ਵਾਲੇ ਦੇ ਬਣਾ ਕੇ ਲਿਆਉਣਾ ਜੀ।
ਹਾਂ ਅੱਛਾ, ਬਣਾਉਣਾ ਇਹਨਾਂ ਦਾ ਹੀ ਆ।
ਹੂੰ, ਬਣਾਉਣਾ ਇਹਨਾਂ ਦੇ ਜੇ ਚਾਹੇ 6 ਮਹੀਨੇ ਹੁੰਦੇ ਨਾ।
ਅੱਛਾ ਠੀਕ ਆ।
ਹਾਂਜੀ,
ਤੇ ਬਾਕੀ ਬਾਈ ਹੁਣ ਮੂਹਰੇ ਸੀਜ਼ਨ ਵੀ ਆ।
ਸੀਜ਼ਨ ਆ ਗਿਆ ਮੂਹਰੇ।
ਹਾਂ, ਸੀਜ਼ਨ ਵੀ ਆ ਮੂਹਰੇ ਬਾਈ ਟਰਾਲਿਆਂ ਦਾ, ਗੰਨੇ ਦਾ ਹੁਣ ਵੀ ਕੰਮ ਪੂਰਾ ਚੱਲ ਰਿਹਾ। ਤੇ ਬਾਕੀ ਆ ਕੇ ਦੇਖ ਲਿਓ ਪਿੰਡ ਝੱਲੀਆਂ। ਬਾਈ ਆ ਬਾਈ ਆਪਣਾ ਨੰਬਰ ਬੋਲ ਦੇ ਮਾੜਾ ਜਿਹਾ ਹੁਣ।
9417276480।
9417276480। ਬਾਈ ਮੇਰਾ ਨੰਬਰ ਵੀ ਨੋਟ ਕਰ ਲਿਓ ਜੇ ਕਈ ਵਾਰ ਫੋਨ ਨਾ ਹੀ ਚੱਕਦਾ।
ਹਾਂ ਬਾਈ ਦੀ ਦੇਖੋ ਨੰਬਰ।
81461 78790। ਤੇ ਬਾਈ ਦਾ ਘਰ ਜਮਾਂ ਹੀ ਮੇਰੇ ਘਰ ਦੇ ਜਮਾਂ ਹੀ ਨਾਲੇ ਆ ਬਾਈ, ਥੋੜਾ ਜਿਹਾ ਦੂਰ ਹਟ ਕੇ ਉਹ ਸਾਹਮਣੇ ਘਰ ਆ। ਦਿਖਾ ਦੇ ਬਾਈ ਲੋਕੇਸ਼ਨ ਦਿਖਾ ਦੇ, ਕਿਸੇ ਨੂੰ ਦੇਖਣੀ ਹੁੰਦੀ ਆ। ਆਹ ਸਾਹਮਣੇ ਘਰ ਆ ਬਾਈ ਇਹਨਾਂ ਦਾ, ਤੇ ਆਹ ਸਾਹਮਣੇ ਹੀ ਬਾੜਾ ਏ, ਠੀਕ ਆ। ਤੇ ਉਰੇ ਤੁਹਾਨੂੰ ਟਰੈਕਟਰ ਤੁਹਾਨੂੰ ਮਿਲ ਜਾਣਾ, ਘਰਾਂ ਖੜਾ ਇਹ ਬਾਈ ਦੇ, ਟਰਾਲਾ ਤੁਹਾਨੂੰ ਇੱਥੇ ਹੀ ਖੜਾ ਮਿਲੂਗਾ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਵੀ ਪੂਰਾ ਘੈਂਟ ਆ, ਕਿਉਂਕਿ ਆਪਾਂ ਤਾਂ ਜ਼ਿਆਦਾਤਰ ਵੀਡੀਓ ਬਾਈ ਟਰੈਕਟਰਾਂ ਦੀਆਂ ਪਾਉਂਦੇ ਆ, ਠੀਕ ਹੈ। ਟਰੈਕਟਰ ਦੀ ਆ ਕੇ ਆਪਣੀ ਟਰਾਈ ਲੈ ਲਿਓ, ਤਸੱਲੀ ਕਰ ਲਿਓ। ਮੂਹਰਲੇ ਟਾਇਰ ਬਾਈ 25-30 ਕੁ ਪੈਸੇ ਹੀ ਆ, 20 ਪੈਸੇ ਮੰਨੋ, ਐ ਮੰਨੋ ਮੂਹਰਲੇ ਟਾਇਰ ਪੈਣੇ ਹੀ ਆ ਬਾਈ।
ਮੂਹਰਲੇ ਟਾਇਰ ਪੈਣੇ ਆ ਜੀ।
ਠੀਕ ਆ। ਪਵਾ ਕੇ ਤਾਂ ਨਹੀਂ ਦਿੰਦੇ?
ਨਹੀਂ ਨਹੀਂ, ਨਾ ਨਾ ਨਾ, ਐਂ ਦੇਣਾ ਜੀ।
ਇਦਾਂ ਹੀ ਦੇ ਦੇਣਾ ਹੈ। ਠੀਕ ਆ, ਠੀਕ ਓਕੇ।
ਹਾਂ ਫਿਰ ਦੇ ਪਵਾ ਦੂੰਗਾ ਇਹ ਤਾਂ, ਤੇਰੀ ਗੱਲ ਵੀ ਸਹੀ ਹੈ।
ਬਾਈ ਕਹਿੰਦਾ ਜੇ ਪੈਸੇ ਵੱਧ ਦੋਗੇ ਬਾਈ ਫਿਰ ਆਪਾਂ ਮਾੜਾ ਮੋਟਾ ਪਵਾ ਦਾਂਗੇ, ਤਾਂ ਵੀ ਕੋਈ ਗੱਲ ਨਹੀਂ। ਤੇ ਬਾਕੀ ਠੀਕ ਹੈ ਜੀ ਬਾਈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।
Thank you.